ਹਾਂਜੀ, ਸਵਾਗਤ ਹੈ ਜੀ ਕਿਸਾਨ ਭਰਾਓ ਆਪਣਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਜੇ ਇਸ ਤਰ੍ਹਾਂ ਦੀ ਐਡ ਆਪਣੇ ਚੈਨਲ YouTube ਤੇ ਲਵਾਉਣਾ ਚਾਹੁੰਦੇ ਹੋ ਤਾਂ ਸੰਦ ਦੀਆਂ ਭੇਜ ਦਿਓ ਚਾਰ ਤੋਂ ਪੰਜ ਫੋਟੋਆਂ ਤੇ WhatsApp number ਆਪਣਾ ਸਕਰੀਨ ਤੇ ਦਿੱਤਾ ਹੋਇਆ ਜੀ। ਜਾਣਕਾਰੀ ਸਾਰੀ ਭੇਜਿਆ ਕਰੋ ਤੇ ਰੇਟ ਬਿਲਕੁਲ ਜਾਇਜ਼ ਮਾਰਕੀਟ ਦੇ ਮੁਤਾਬਕ ਭੇਜਿਆ ਕਰੋ। ਤੇ ਬਾਕੀ ਜਿਹੜਾ ਟਰੈਕਟਰ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਇਹ ਹੈਗਾ ਜੀ ਮਹਿੰਦਰਾ ਦੋ ਸੌ ਪੈਂਹਠ ਸਰਪੰਚ ਮਾਡਲ, ਦੋ ਹਜ਼ਾਰ ਇੱਕ ਮਾਡਲ, ਆਲ ਓਰੀਜਨਲ ਸਾਰਾ, ਫਸਟ ਪਾਰਟੀ ਹੈ ਜੀ, ਨਵੇਂ ਟਾਇਰ ਆ ਅਪੋਲੋ ਕੰਪਨੀ ਦੇ। ਬਾਕੀ ਇੰਜਨ, ਗੇਅਰ, ਲਿਫਟ ਦਾ ਪੂਰਾ ਟਰੈਕਟਰ ਓਕੇ ਆ ਜੀ, ਕੋਕਾ ਪੀਸ ਟਰੈਕਟਰ ਆ ਜੀ ਤੇ ਰੰਗ ਪੇਂਟ ਬਹੁਤ ਚੰਗਾ ਪਿਆ। ਮਾਣੂਕੇ ਗਿੱਲ ਪਿੰਡ ਵੀਰਾਂ ਦਾ ਤੇ ਰੇਟ ਹੈਗਾ ਜੀ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਬਾਕੀ ਵੀਰਾਂ ਦਾ ਨੰਬਰ ਨੋਟ ਕਰ ਲਓ ਜੀ, ਅਠੱਤਰ ਤਿੰਨ ਸਤੱਤਰ ਗਿਆਰਾਂ ਛੇ ਸੌ ਤਿਹੱਤਰ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਾਕੀ ਟਰੈਕਟਰ ਇੰਜਨ, ਗੇਅਰ, ਲਿਫਟ ਹਿੱਸੇ ਦਾ ਪੂਰਾ ਓਕੇ ਆ, ਵਾਹ ਕੇ ਚਲਾ ਕੇ ਖਰੀਦ ਸਕਦੇ ਹੋ। ਤੇ ਬਾਕੀ ਟਰੈਕਟਰ ਦੀਆਂ ਫੋਟੋਆਂ ਵੀ ਸਕਰੀਨ ਤੇ ਚੱਲ ਰਹੀਆਂ, ਦੇਖ ਸਕਦੇ ਹੋ। ਰੰਗ ਪੇਂਟ ਬਹੁਤ ਚੰਗਾ ਪਿਆ ਜੀ, ਟਾਇਰ ਵਗੈਰਾ ਨਵੇਂ ਆ, ਕੋਈ ਕਿਤੇ ਚਾਬੀ ਨਹੀਂ ਲਾਉਣ ਦੀ ਲੋੜ ਤੇ ਬਹੁਤ ਵਧੀਆ ਟਰੈਕਟਰ ਆ ਜੀ, ਕੋਈ ਪੈਸੇ ਲਾਉਣ ਦੀ ਲੋੜ ਨਹੀਂ। ਤੇ ਨਵੇਂ ਟਾਇਰ ਆ, ਫਸਟ ਪਾਰਟੀ ਆ ਤੇ ਬਾਕੀ ਇੱਕ ਮਾਡਲ ਆ ਜੀ, ਦੋ ਹਜ਼ਾਰ ਇੱਕ ਮਾਡਲ ਆ। ਰੰਗ ਪੇਂਟ ਬਹੁਤ ਚੰਗਾ ਪਿਆ, ਹਾਲਤ ਬਹੁਤ ਚੰਗੀ ਪਈ ਆ, ਜ਼ਿਮੀਂਦਾਰੇ ਘਰੇ ਟਰੈਕਟਰ ਆ ਤੇ ਬਹੁਤ ਘੱਟ ਚੱਲਿਆ ਟਰੈਕਟਰ ਆ। ਖਰੀਦਣ ਵਾਸਤੇ ਵੀਰਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਕੀ ਰੇਟ ਮੌਕੇ ਤੇ ਮਾਣ ਤਾਨ ਕਰ ਦੇਣਗੇ ਵੀਰ। ਅੱਗੇ ਆ ਗਈ ਹੈ ਜੀ ਗੱਡੀ, ਬਾਰਾਂ ਚੱਕੀ ਗੱਡੀ ਹੈ ਜੀ, ਬਾਰਾਂ ਟਾਇਰੀ, ਪੀਬੀ ਨੰਬਰ ਆ, ਪੀਬੀ ਜ਼ੀਰੋ ਛੇ ਦਾ ਨੰਬਰ ਆ। ਮਾਡਲ ਹੈਗੀ ਹੈ ਜੀ ਦੋ ਹਜ਼ਾਰ ਪੰਦਰਾਂ। ਇਹ ਭਾਰਤ ਬੈਂਜ ਦੀ ਗੱਡੀ ਆ, ਵੀਰਾਂ ਨੇ ਸੇਲ ਕਰਨੀ ਆ, ਸਾਰੇ ਪੇਪਰ ਓਕੇ ਆ ਜੀ, ਨਵੰਬਰ ਤੱਕ ਟੈਕਸ ਆ। ਤੇ ਬਾਕੀ ਰੇਟ ਹੈਗਾ ਜੀ ਤੇਰਾਂ ਲੱਖ। ਤੇ ਵੀਰਾਂ ਦਾ ਨਾਮ ਹੈਗਾ ਤਰਲੋਕ ਸਿੰਘ ਤੇ ਵਿਲੇਜ ਹੈਗਾ ਡਾਲਾ ਕੋਟਲਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਆ ਜੀ। ਤੇ ਬਾਕੀ ਬਾਰਾਂ ਟਾਇਰੀ, ਢਾਈ ਲੱਖ ਚੱਲੀ ਹੋਈ ਆ। ਮਾਲਕ ਵੀਰਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਸਕਦੇ ਹੋ ਜੀ, ਅਠਾਨਵੇਂ ਸੱਤ ਸਤਾਹਠ ਚੌਂਤੀ ਅੱਠ ਅਠਾਹਠ। ਇਸ ਨੰਬਰ ਤੇ ਨੰਬ ਸੰਪਰਕ ਕਰਕੇ ਤੁਸੀਂ ਇਸ ਗੱਡੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਬਾਕੀ ਗੱਡੀ ਦੇਖ ਸਕਦੇ ਹੋ, ਚਾਰ ਚੁਫੇਰੇ ਤੋਂ ਫੋਟੋਆਂ ਚੱਲ ਰਹੀਆਂ, ਟਾਇਰਾਂ ਦੀ ਕੰਡੀਸ਼ਨ ਵਗੈਰਾ। ਬਾਕੀ ਬਾਡੀ ਲਾਈਨ ਦੀ ਤੁਸੀਂ ਵੀਰਾਂ ਨੂੰ ਫੋਨ ਕਰਕੇ ਜਾਣਕਾਰੀ ਲੈ ਲਿਆ ਜੇ। ਆਪਣੇ ਦੁਆਰਾ ਜਿੰਨੀ ਕੋਈ ਜਾਣਕਾਰੀ ਦਿੱਤੀ ਜਾਂਦੀ, ਵੀਰ ਆਪਾਂ ਨੂੰ ਭੇਜ ਦਿੰਦੇ, ਉਨੀ ਕੋਈ ਜਾਣਕਾਰੀ ਆਪਾਂ ਦੇ ਦਿੰਦੇ। ਜਿਹੜੀ ਕੋਈ ਜਾਣਕਾਰੀ ਰਹਿ ਗਈ ਹੋਈ ਤੇ ਵੀਰਾਂ ਤੋਂ ਤੁਸੀਂ ਲੈ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ, ਨੋਟ ਕਰ ਸਕਦੇ ਹੋ ਜੀ। ਬਾਕੀ ਰੇਟ ਦੇ ਵਿੱਚ ਮਾਣ ਤਾਨ ਹੋ ਜੂ। ਅੱਗੇ ਆ ਗਿਆ ਜੀ ਆਸ਼ਾ ਟਰੈਕਟਰ, ਆਇਸ਼ਰ ਟਰੈਕਟਰ ਆ ਗਿਆ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਇਹ ਵੀ ਇੰਜਨ ਗੇਅਰ ਦਾ ਪੂਰਾ ਓਕੇ ਆ, ਸੈਲਫ ਸਟਾਰਟ ਆ, ਸੈਲਫ ਤੇ ਸਟਾਰਟ ਹੁੰਦਾ। ਤੇ ਬਾਕੀ ਨੱਬੇ ਮਾਡਲ ਆ ਜੀ, ਨੱਬੇ ਮਾਡਲ ਟਰੈਕਟਰ ਆ, ਰੇਟ ਹੈਗਾ ਜੀ ਇੱਕ ਲੱਖ ਰੁਪਈਆ। ਤੇ ਬਾਕੀ ਚਲਾ ਕੇ ਖਰੀਦ ਕੇ ਆਪਦੀ ਫਿਰ ਚੀਜ਼ ਖਰੀਦਿਆ ਕਰੋ ਪਰਖ ਕਰਕੇ।
ਤੇ ਬਾਕੀ ਮਾਲਕ ਵੀਰਾਂ ਦਾ ਮੋਬਾਈਲ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਸੱਤਰ ਅੱਠ ਪਝੱਤਰ ਜ਼ੀਰੋ ਸਤਵੰਜਾ ਛੱਤੀ। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਜਿਨ੍ਹਾਂ ਵੀਰਾਂ ਨੇ ਕਿਰਾਏ ਦਾ ਕੰਮ ਜਾਂ ਥੋੜ੍ਹੇ ਕੰਮ ਵਾਸਤੇ ਤੇ ਕੱਖ ਕੰਡੇ ਪੱਠਿਆਂ ਵਾਸਤੇ ਜਾਂ ਥੋੜ੍ਹਾ ਕੰਮ ਲੈਣਾ, ਕਿਰਾਏ ਦਾ ਵਗੈਰਾ ਦਾ ਲੈਣਾ, ਤਾਂ ਉਹਨਾਂ ਵਾਸਤੇ ਟਰੈਕਟਰ ਬਹੁਤ ਵਧੀਆ। ਤੇਲ ਵਗੈਰਾ ਦਾ ਖਰਚਾ ਇਹਦਾ ਆਇਸ਼ਰ ਦਾ ਬਹੁਤ ਜ਼ਿਆਦਾ ਘੱਟ ਆ, ਕੋਈ ਖਾਸ ਰਿਪੇਅਰ ਨਹੀਂ ਤੇ ਬਾਕੀ ਚੰਗੇ ਆ ਜੀ ਟਰੈਕਟਰ ਇਹ। ਬਾਕੀ ਸੈਲਫ ਸਟਾਰਟ ਆ, ਮੇਨ ਗੱਲ। ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ। ਬਾਕੀ ਟਾਇਰਾਂ ਦੀ ਕੰਡੀਸ਼ਨ ਡਾਊਨ ਆ, ਘਸੇ ਟਾਇਰ ਆ ਚਾਰੇ ਹੀ ਤੇ ਬਾਕੀ ਰੰਗ ਪੇਂਟ ਤੁਸੀਂ ਦੇਖ ਸਕਦੇ ਹੋ, ਓਲਡ ਮਾਡਲ ਆ। ਮਾਡਲ ਵਗੈਰਾ ਆਪਾਂ ਵੀਡੀਓ ਦੇ ਵਿੱਚ ਦੱਸਦੇ ਹਾਂ ਤੁਹਾਨੂੰ, ਰੇਟ ਵੀ ਦੱਸਾਂਗੇ, ਜਾਇਜ਼ ਹੀ ਰੇਟ ਆ। ਇਹ ਉਨਾਨਵੇਂ ਮਾਡਲ ਟਰੈਕਟਰ ਆ ਜੀ। ਤੇ ਬਾਕੀ ਦੇਖ ਸਕਦੇ ਹੋ ਜੀ, ਹਿੱਸੇ ਹੁੱਸੇ ਦਾ, ਇੰਜਨ ਗੇਅਰ ਦਾ ਤੁਸੀਂ ਚਲਾ ਕੇ ਫੇਰ ਖਰੀਦ ਸਕਦੇ ਹੋ, ਕਿਉਂਕਿ ਪੁਰਾਣੀ ਮਸ਼ੀਨਰੀ ਆ ਤੇ ਚੱਲੀ ਵੀ ਹੁੰਦੀ ਆ। ਇਸ ਕਰਕੇ ਕੋਈ ਵੀ ਚੀਜ਼ ਪੁਰਾਣੀ ਖਰੀਦਣ ਤੋਂ ਪਹਿਲਾਂ ਆਪਦੀ ਪੂਰੀ ਤਸੱਲੀ ਵਗੈਰਾ ਕਰਕੇ ਚੀਜ਼ ਖਰੀਦਿਆ ਕਰੋ ਜੀ। ਇੰਜਨ ਗੇਅਰ ਦਾ ਵੀਰਾਂ ਵੱਲੋਂ ਓਕੇ ਦੱਸਿਆ ਗਿਆ ਜੀ। ਰੇਟ ਪਚਾਨਵੇਂ ਹਜ਼ਾਰ ਹੈ ਜੀ। ਏਰੀਆ ਹੈਗਾ ਜੀ ਗੋਇੰਦਵਾਲ ਸਾਹਿਬ, ਡਿਸਟ੍ਰਿਕਟ ਸ਼੍ਰੀ ਡਿਸਟ੍ਰਿਕਟ ਹੈਗੀ ਹੈ ਜੀ ਤਰਨ ਤਾਰਨ ਸਾਹਿਬ। ਤੇ ਬਾਕੀ ਮਾਲਕ ਵੀਰਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਨੋਟ ਕਰ ਸਕਦੇ ਹੋ, ਅਠਾਨਵੇਂ ਅੱਠ ਇਕਿਆਸੀ ਨੜਿਨਵੇਂ ਦੋ ਸੌ ਇਕਹੱਤਰ। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਟਰੈਕਟਰ ਖਰੀਦਣ ਤੋਂ ਪਹਿਲਾਂ ਆਪਦਾ ਇੰਜਨ ਗੇਅਰ ਦਾ ਵਾਹ ਕੇ ਖਰੀਦ ਸਕਦੇ ਹੋ। ਬਾਕੀ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ।